ਦਾ ਖਾਸ ਵਾਇਪੀਜੀ ਕੀ ਫਤਿਹ ਪਿਛਲੇ ਲੰਬੇ ਸਮੇਂ ਤੋਂ ਪਾਰਲੀਮੈਂਟ ਵਿੱਚ ਦੀ ਬੰਦੀ ਸਿੱਖਾਂ ਦੇ ਰਿਹਾਈ ਦਾ ਮੁੱਦਾ ਮੈਂ ਲਗਾਤਾਰ ਚੱਕਦੀ ਰਹੀ ਹਾਂ ਅੱਜ ਮੈਂ ਆਪ ਜੀ ਦੇ ਰਾਹੀਂ ਸਮੂਹ ਸੰਗਠਨਾਂ ਦੀ ਭਾਵਨਾ ਦੇਸ਼ ਦੀ ਸਰਕਾਰ ਤੱਕ ਪਹੁੰਚਾਉਣਾ ਚਾਹਾਂਗੀ ਕਿ ਸੁਪਰੀਮ ਕੋਰਟ ਨੇ ਸਰਕਾਰ ਨੂੰ ਆਉਣ ਵਾਲੀ 15 ਤਰੀਕ ਨੂੰ ਫੈਸਲਾ ਲੈਣ ਨੂੰ ਕਿਹਾ ਹੈ ਕਿ ਭਾਈ 라ਜੂਾਨਾ ਜੀ ਦੇ ਰਿਹਾਈ ਦਾ ਫੈਸਲਾ ਲੁਤਾ ਜਾਏ ਕਿ ਉਹਨਾਂ ਨੂੰ ਸ਼ਾਸਿ ਦਿੱਤੀ ਜਾਏ ਜਾਂ ਉਹਨਾਂ ਦੀ ਫਾਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲਿਆ ਜਾਏ ਇਹ ਸਰਕਾਰ ਨੇ ਆਪਣਾ ਪੱਖ ਪੇਸ਼ ਕਰਨਾ ਹੈ ਨਾ ਉਹਨਾਂ ਦਾ ਕੀ ਫੈਸਲਾ ਹੈ ਅੱਪਾ ਸਾਰੇ ਜਾਣਦੇ ਆ ਕਿ 1984 'ਚ ਜਿਹੋ ਜਿਹੇ ਹਾਲਾਤ ਪੰਜਾਬ 'ਚ ਸੀ ਜਿਸ ਤਰ੍ਹਾਂ ਨੌਜਵਾਨਾਂ ਨੂੰ ਚਰਚਾ ਤੇ ਮਾਰਿਆ ਗਿਆ ਸੀ ਤੇ ਬਹੁਤ ਸਾਰੇ ਸਾਡੇ ਸਿੱਖ ਭਾਵਨਾਵਾਂ ਵਿੱਚ ਬਹਿ ਕੇ ਉਹਨਾਂ ਨੇ ਕੁਝ ਕਦਮ ਚੱਕੇ ਜਿਨ੍ਹਾਂ ਕਦਮਾਂ ਦੀ ਉਹਨਾਂ ਨੇ ਸਜ਼ਾ ਵੀ ਤੋਕੀ ਅਰੇ ਰਾਜੂ ਵਾਹਨਾ ਜੀ ਨੂੰ 30 ਸਾਲ ਤੋਂ ਵੱਧ ਇਹਨਾਂ ਨੂੰ ਜੇਲ੍ਹ ਵਿੱਚ ਹੋ ਗਿਆ ਨੇ ਜਿਹਦੇ ਵਿੱਚੋਂ ਪਿਛਲੇ 12-13 ਸਾਲਾਂ ਚ ਉਹ ਇਕੱਲੇ ਇੱਕ ਸੈਲ 'ਚ ਆਈਸੋਲੇਸ਼ਨ 'ਚ ਉਹਨਾਂ ਨੂੰ ਰੱਖਿਆ ਨਜ਼ਰਬੰਦ ਕੀਤਾ ਗਿਆ ਜਿਹੜੇ ਇਨਸਾਨ ਨੇ ਆਪਣੀ ਪੂਰੀ ਸਜ਼ਾ ਵੀ ਕੱਟ ਲਈ ਏ ਅੱਜ ਮੈਂ ਬੇਨਤੀ ਕਰਦੀ ਆਂ ਕਿ ਸਰਕਾਰ ਨੇ ਧਰੂ ਨਾਨਕ ਪਾਸ਼ਾ ਜੀ ਦੇ 550 ਸਾਲਾਂ ਪਹਿਲਾਂ ਪ੍ਰਕਾਸ਼ ਕਰੋ 2019 'ਚ ਸਿੱਖ ਕੌਮ ਦੇ ਨਾਲ ਵਾਦਾ ਕੀਤਾ ਸੀ ਤੇ ਨੋਟੀਫਿਕੇਸ਼ਨ ਕੱਟੀ ਸੀ ਕਿ ਜਿੰਨੇ ਵੀ ਬੰਦੀ ਸਿੱਖ ਨੇ ਉਹਨਾਂ ਨੂੰ ਰਿਹਾ ਕੀਤਾ ਜਾਊਗਾ ਤੇ ਪਾਈ ਰਾਜੂਆਨਾ ਜੀ ਦੀ ਫਾਸੀ ਨੂੰ ਉਮਰ ਕੈਚੇ ਪਦ ਰਿਆ ਜਾਊਗਾ ਇਹ ਫੈਸਲਾ 2019 'ਚ ਨੋਟੀਫਿਕੇਸ਼ਨ ਕਰਕੇ ਇੱਕ ਵੱਡਾ ਤੋਸਾ ਸਿੱਖ ਕੌਮ ਨੂੰ ਦਿੱਤਾ ਸੀ ਲੇਕਿਨ 1900 2019 ਵੀ ਨਿਕਲ ਗਈ ਤਾਂ 2025 'ਚ ਬੈਠੇ ਆਂ ਉਸ ਵਾਅਦੇ ਦੇ ਉੱਤੇ ਅਜ ਤਾਈਂ ਸਰਕਾਰ ਕੋਈ ਨਹੀਂ ਉਤਰੀ ਹੈ ਅੱਜ ਮੈਂ ਤੁਹਾਨੂੰ ਬੇਨਤੀ ਕਰਦੀ ਆ ਕਿ ਅਗਲੇ ਮਹੀਨੇ ਅਸੀਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ ਦਾ 350 ਸਾਲਾ ਸ਼ਹੀਦੀ ਤੋਰ ਮਨਾ ਰਹੇ ਜਿਨ੍ਹਾਂ ਨੇ ਆਪਣਾ ਸੀਸ ਕੁਲਗਾਂ ਕੁਰਬਾਨ ਕਰ ਦਿੱਤਾ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਅੱਜ ਮੈਂ ਬੇਨਤੀ ਕਰਦੀ ਆ ਸਾਡੇ ਬੰਦੇ ਸਿਖਾ ਨੇ ਆਪਣੀ ਸਾਰੀ ਉਮਰ ਕੁਰਬਾਨ ਕਰਕੇ ਸਿੱਖ ਧਰਮ ਵਾਸਤੇ ਤੇ ਅੱਜ ਜਦ 15 ਤਰੀਕ ਨੂੰ ਤੁਸੀਂ ਫੈਸਲਾ ਸੁਣਾਓ ਹੱਥ ਬੰਨ ਕੇ ਦੇ ਦਿੱਤੀ ਹੈ ਸਾਡੇ ਸਾਰਿਆਂ ਨੂੰ ਕਿ ਪਾਏ ਰਜਵਾਨਾ ਤੇ ਬਾਕੀ ਬੰਦੀ ਸਿਨਾਂ ਨੂੰ ਰਹਾ ਕੀਤਾ ਜਾਏ ਜਿਨ੍ਹਾਂ ਨੇ ਆਪਣੀ ਸਜ਼ਾ ਘਟ ਲਿੱਤੀ ਹੈ 30 35 35 ਸਾਲਾਂ ਤੋਂ ਜੇਲ੍ਹ ਚ ਬੰਦ ਰਹੇ ਨੇ ਇਹ ਹਿਊਮਨ ਰਾਈਟਸ ਦੇ ਖਿਲਾਫ ਮਨੁੱਖੀ ਅਧਿਕਾਰਾਂ ਦੇ ਖਿਲਾਫ ਹੈ ਕਿ ਅੱਜ ਵੀ ਉਹਨਾਂ ਨੂੰ ਉਹਨਾਂ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਉਹਨਾਂ ਨੂੰ ਰਿਹਾ ਜੇ ਨਾ ਕੀਤਾ ਜਾਏ ਜੇ ਰਾਜੀਵ ਗਾਂਧੀ ਨੇ ਕਾਬਿਲ ਰਿਹਾ ਹੋ ਸਕਦੇ ਨੇ ਬਿਲਕੁਸਰ ਮਾਨੋ ਦੇ ਰਿਕਵੈਸਟ ਬਲਤ ਕਾਰੀਂ ਰਿਹਾ ਹੋ ਸਰਦ ਦੇ ਨੇ ਕਿ ਕਿਉ ਸਿੱਖ ਕੌਮ ਦੇ ਨਾਲੇ ਧੜਾ ਕਿਉ ਕਿ ਕੱਲੇ ਸਿੱਖ ਕੌਮ ਦੇ ਬੰਦੀ ਸਿੱਖੀ ਰਿਹਾ ਨਹੀਂ ਹੋ ਸਕਦੇ ਤੁਸੀਂ ਵਾਦਾ ਕੀਤਾ ਸੀ ਆਸ ਕਰਦੀਆਂ ਕਿ 15 ਤਰੀਕ ਨੂੰ ਤੁਸੀਂ ਆਪਣੇ ਵਾਦੇ ਤੇ ਪੂਰੇ ਉਤਰੋਗੇ ਤੇ ਭਾਈ 라ਜੂਆ 나ਜੀਦ ਨੂੰ ਉਹਨਾਂ ਨੂੰ ਰਿਹਾ ਕਰੋਗੇ ਤੇ ਬਾਕੀ ਸਾਰੇ ਬੰਦੀ ਸਿੱਖਾਂ ਨੂੰ ਜਿਵੇਂ ਤੁਸੀਂ ਨੋਟੀਫਿਕੇਸ਼ਨ ਕੱਢ ਕੇ 2019 ਚ ਸਾਨੂੰ ਵਾਦਾ ਕੀਤਾ ਸੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵਾਦਾ ਕੀਤਾ ਸੀ ਉਸ ਵਾਦੇ 'ਚ ਭਾਜਪਾ ਦੀ ਸਰਕਾਰ ਕੇਂਦਰ ਦੀ ਸਰਕਾਰ ਪੂਰੀ ਉਤਰੂਗੀ ਜਾਂ ਮੇਰੇ ਭਾਜਪਾ ਦੇ ਭਰਾ ਜਿਹੜੇ ਪਾਰਟੀਆਂ ਨੂੰ ਛੱਡ ਕੇ ਜਾਂ ਜਿਹੜੇ ਅੱਜ ਬੀਜੇਪੀ ਵਿੱਚ ਸ਼ਾਮਿਲ ਹੋਏ ਨੇ ਇਸ ਆਵਾਜ਼ ਨੂੰ ਆਪਣੀ ਹਾਈ ਕਮਾਡ ਪਾਈ ਉਹ ਵੀ ਜ਼ਰੂਰ ਲੈ ਕੇ ਜਾਣਗੇ ਵਾਜੂਜੀ ਦਾ ਖਾਲਸਾ ਲਈ